ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਫ਼ਤਹਿ ਚੰਦ ਮੈਣੀ ਅਤੇ ਉਸ ਦੀ ਪਤਨੀ ਰਾਣੀ ਮੈਣੀ ਅਤੇ ਪੰਡਿਤ ਸ਼ਿਵਦੱਤ, ਇਹਨਾਂ ਦੇ ਗੁਰੂ ਜੀ ਨਾਲ ਪਿਆਰ ਨੂੰ ਕੌਣ ਨਹੀਂ ਜਾਣਦਾ। ਸਦੀਆਂ ਲੰਘ ਗਈਆਂ ਹਨ ਇਸ ਪਿਆਰ ਕਹਾਣੀ ਦੇ ਵਾਪਰਨ ਤੋਂ ਪਿੱਛੋਂ। ਰਾਜਾ ਫ਼ਤਹਿ ਚੰਦ ਮੈਣੀ ਅਤੇ ਉਸ ਦੀ ਪਤਨੀ ਦੇ ਸੈਂਕੜੇ ਸਮਕਾਲੀ ਅਜਿਹੇ ਹੋਣਗੇ ਜੋ ਉਹਨਾਂ ਨਾਲੋਂ ਕਿਤੇ ਜ਼ਿਆਦਾ ਦੌਲਤਮੰਦ ਸਨ, ਜਿਨ੍ਹਾਂ ਦੇ ਦਰਜਨਾਂ ਪੁੱਤਰ ਪੋਤਰੇ ਸਨ, ਪਰ ਅੱਜ ਉਹਨਾਂ ਦਾ ਨਾਮ ਕੋਈ ਨਹੀਂ ਜਾਣਦਾ। ਉਹਨਾਂ ਦੇ ਮੁਕਾਬਲੇ ਵਿੱਚ ਮੈਣੀ ਦੰਪਤੀ ਨੂੰ ਅਜਿਹਾ ਸਪੁੱਤਰ ਮਿਲਿਆ ਜਿਸ ਕਾਰਨ ਅੱਜ ਵੀ ਉਹਨਾਂ ਦਾ ਨਾਮ ਜ਼ਿੰਦਾ ਹੈ। ਕੇਵਲ ਜ਼ਿੰਦਾ ਹੀ ਨਹੀਂ, ਸਗੋਂ ਜਦੋਂ ਵੀ ਜਿੱਥੇ ਵੀ ਲੋਕੀ ਉਹਨਾਂ ਦਾ ਨਾਮ ਲੈਂਦੇ ਹਨ, ਬੜੇ ਪਿਆਰ ਅਤੇ ਸਤਿਕਾਰ ਨਾਲ ਲੈਂਦੇ ਹਨ। ਰਾਜਾ ਫ਼ਤਹਿ ਚੰਦ ਦੇ ਮਹਿਲਾਂ ਦੀ ਥਾਂ ਅੱਜ ਮੈਣੀ ਸੰਗਤ ਗੁਰਦੁਆਰਾ ਕਾਇਮ ਹੈ। ਇਹ ਤਿੰਨੇ ਆਤਮਾਵਾਂ ਅਨੰਦਪੁਰ ਸਾਹਿਬ ਉਦੋਂ ਹਜ਼ੂਰ ਦੇ ਦਰਸ਼ਨਾਂ ਲਈ ਆਈਆਂ ਜਦੋਂ ਗੋਬਿੰਦ ਰਾਏ ਅਨੰਦਪੁਰ ਦਾ ਵਾਲੀ ਸੀ। ਹਜ਼ੂਰ ਸੰਗਤ ਸਮੇਤ ਅਨੰਦਪੁਰ ਦੇ ਬਾਹਰ-ਬਾਹਰ ਤੱਕ ਉਹਨਾਂ ਦੇ ਸਵਾਗਤ ਲਈ ਆਏ। ਜਦੋਂ ਪ੍ਰਾਹੁਣਿਆਂ ਦੀਆਂ ਪਾਲਕੀਆਂ ਦਿਸਣ ਲੱਗ ਪਈਆਂ ਤਾਂ ਆਪ ਇੱਕ ਪਾਸੇ ਲੁਕ ਗਏ। ਜਦੋਂ ਪਾਲਕੀਆਂ ਥੋੜ੍ਹਾ ਜਿਹਾ ਅੱਗੇ ਨਿਕਲ ਗਈਆਂ ਤਾਂ ਅਚਾਨਕ ਹਜ਼ੂਰ ਨੇ ਪਿੱਛੋਂ ਆ ਕੇ ਉੱਚੀ ਸਾਰੀ ਤਾੜੀ ਮਾਰ ਕੇ ਕਿਹਾ, ਪੰਡਤ ਜੀ ਬੋ। ਸਮਾਂ ਜਿਵੇਂ ਇਸ ਮਿਲਣੀ ਨੂੰ ਵੇਖਣ ਲਈ ਖਲੋ ਗਿਆ ਸੀ, ਐਸੀ ਸੀ ਮਿਲਣੀ ਉਹਨਾਂ ਆਤਮਾਵਾਂ ਦੀ। ਗੁਰੂ ਸਾਹਿਬ ਦੀ ਹਸੀਨ ਜਵਾਨੀ ਵੇਖ ਕੇ ਪੰਡਿਤ ਜੀ ਅਤੇ ਮੈਣੀ ਦੰਪਤੀ ਮਹਿਸੂਸ ਕਰਦੇ ਸਨ ਜਿਵੇਂ ਦੋ ਜਹਾਨਾਂ ਦੀ ਸਾਰੀ ਦੌਲਤ ਉਹਨਾਂ ਦੇ ਇੱਕ ਪਲ ਦੇ ਦਰਸ਼ਨਾਂ ਤੋਂ ਵਾਰੀ ਜਾ ਸਕਦੀ ਸੀ। ਪੰਡਿਤ ਸ਼ਿਵਦੱਤ ਬਹੁਤ ਬਜ਼ੁਰਗ ਹੋ ਗਏ ਸਨ। ਅਨੰਦਪੁਰ ਹੀ ਆਪਣੇ ਬਾਲ ਮੁਰਸ਼ਦ ਦੇ ਹੱਥਾਂ ਵਿੱਚ ਉਹਨਾਂ ਨੇ ਸਰੀਰ ਛੱਡਿਆ। ਰਾਜਾ ਫ਼ਤਹਿ ਚੰਦ ਮੈਣੀ ਅਤੇ ਉਹਨਾਂ ਦੀ ਪਤਨੀ ਕੁਝ ਚਿਰ ਅਨੰਦਪੁਰ ਸਾਹਿਬ ਰਹੇ। ਵਾਪਸ ਜਾਣ ਲੱਗਿਆਂ ਹਜ਼ੂਰ ਨੇ ਆਪ ਨੂੰ ਆਪਣੇ ਦਸਤਖਤਾਂ ਵਾਲਾ ਗੁਰੂ ਗ੍ਰੰਥ ਸਾਹਿਬ ਦਾ ਉਤਾਰਾ ਆਪਣੇ ਹੱਥ ਨਾਲ ਬਖਸ਼ਿਆ। ਪਟਨੇ ਪਹੁੰਚ ਕੇ ਮੈਣੀ ਦੰਪਤੀ ਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉਸੇ ਹੀ ਕਮਰੇ ਵਿੱਚ ਕੀਤਾ ਜਿੱਥੇ ਬਾਲਾ ਪ੍ਰੀਤਮ ਦਾ ਇੱਕ ਜੋੜਾ ਅਤੇ ਛੋਟੇ-ਛੋਟੇ ਤੀਰ ਕਮਾਨ ਉਹਨਾਂ ਨੇ ਆਪਣਾ ਕੀਮਤੀ ਵਿਰਸਾ ਸਮਝ ਕੇ ਰੱਖੇ ਹੋਏ ਸਨ। ਇੰਨੀਆਂ ਹੀ ਬੇਨਤੀਆਂ ਅੱਜ ਲਈ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।